ਵਾਲਿਆ ਸਲੂਕ ਮਹਲਾ 3ਾ ਪੜ ਪੜ ਪੰਡਤ ਵਾਦਵ ਖਾਨ ਦੇ ਮਾਇਆ ਮੋਹ ਸਵਾਈ ਦੂਜੇ ਭਾਏ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ ਜਿਨ ਕੀਤੇ ਤਿਸੈ ਨਾ ਸੇਵਨੀ ਦੇਂਦਾ ਰ지ਕ ਸਮਾਏ ਜਮ ਕਾ ਪਾਹਾ ਗਲੋਂ ਨਾ ਕੱਟੀਐ ਫਿਰ ਫਿਰ ਆਵਹਿ ਜਾਏ ਜਿਨ ਕੋ ਪੂਰਬ ਲਿਖਿਆ ਸਤ ਗੁਰ ਮਿਲਿਆ ਤਿਨ ਆਏ ਆਨੰਦੇ ਨਾਮ ਧਿਆਇਂਦੇ ਨਾਨਕ ਸੱਚ ਸਮਾਏ ਮਹਲਾ ਤੀਜਾ ਸੱਚ ਵਣੰਜਹਿ ਸੱਚ ਸੇਵੰਦੇ ਜੇ ਗੁਰਮੁਖ ਪੈਰੀ ਪਾਏ ਨਾਨਕ ਗੁਰ ਕੈ ਪਾਣ ਜੀ ਚੱਲੈ ਸਹਜੇ ਸੱਚ ਸਮਾਏ ਪੌੜੀ ਆਸਾ ਵਿਕਯਤ ਦੁਖ ਘਣਾ ਮਨ ਮੁਖ ਚੇਤ ਲਾਇਆ ਗੁਰਮੁਖ ਭਏ ਨਰਾਸ ਪਰਮ ਸੁਖ ਪਾਇਆ ਵਿਚੇ ਗ੍ਰਹਿ ਉਦਾਸ ਅਲੇ ਪਤਲੇ ਬਿਲਾਇਆ ਉਨਾ ਸੋਗ ਵਿਜੋਗ ਨਾ ਵਿਆਪਈ ਹਰ ਭਾਣਾ ਪਾਇਆ ਨਾਨਕ ਹਰ ਸੀਤੀ ਸਦਾ ਰਵ ਰਹੇ ਧੁਰ ਲਏ ਮਲਾਇਆ ਸਲੋਕ ਮਹਲਾ ਤੀਜਾ ਪ੍ਰਾਈ ਅਮਾਨ ਕਿਉ ਰੱਖੀਐ ਦਿੱਤੀ ਹੀ ਸੁਖ ਹੋਏ ਗੁਰ ਕਾ ਸ਼ਬਦ ਗੁਰਥੈ ਟਿਕੈ ਹੋਰਥੈ ਪ੍ਰਗਟ ਨਾ ਹੋਏ ਅੰਨੇ ਵਸ ਮਾਨਕ ਪਿਆ ਘਰ ਘਰ ਵਿੱਚ ਚਣ ਜਾਏ ਉਨਾ ਪਰਖਣਾ ਆਵੇ ਅਡ ਨ ਪੱਲੈ ਪਾਏ ਜੇ ਆਪ ਪਰਖਣਾ ਆਵੇ ਤਾਂ 파ਰਖੀਆਂ ਥਾਮ ਲਿਓ ਪਰਖਾਏ ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹ ਨਉ ਨਿਦ ਪੱਲੈ ਪਾਏ ਘਰ ਹੁੰਦਾ ਧਨ ਜਗ ਭੁਖਾ ਮੋਆ ਬਿਨ ਸਤਗੁਰ ਸੋਜੀ ਨਾ ਹੋਏ ਸ਼ਬਦ ਸੀਤਲ ਮਨ ਤਨ ਵਸੈ ਤਿ ਕੈ ਸੋਗ ਵਜੋਗ ਨਾ ਕੋਏ ਵਸਤ ਪਰਾਈ ਆਪ ਗਰਭ ਕਰੇ ਮੂਰਖ ਆਪ ਗਣਾਈ ਨਾਨਕ ਬਿਨ ਬੂਝੇ ਕਿਨੈ ਨਾ ਪਾਇਓ ਫਿਰ ਫਿਰ ਆਵੇ ਜਾਏ ਮਹੱਲਾ ਤੀਜਾ ਮਨ ਅਨੰਦ ਭਇਆ ਮਿਲਿਆ ਹਰਪ੍ਰੀਤਮ ਸਰਸੇ ਸੱਜਣ ਸੰਤ ਪਿਆਰੇ ਜੋ ਧੁਰ ਮਿਲੇ ਨਾ ਵਿਛੜੈ ਕਬਹੂ ਜੇ ਆਪ ਮੇਲੇ ਕਰਤਾਰੇ ਅੰਤਰ ਸ਼ਬਦ ਰਵਿਆ ਗੁਰ ਪਾਇਆ ਸਗਲੇ ਦੁਖ ਨਵਾਰੇ ਹਰ ਸੁਖ ਦਾਤਾ ਸਦਾ ਸਲਾਹੀ ਅੰਤਰ ਰੱਖਾਂ ਉਰ ਧਾਰੇ ਮਨ ਮੁਖ ਤਿਨ ਕੀ ਵਿਖੀਲੀ ਕੇ ਕਰੇ ਜੇ ਸਚਿਆ ਸ਼ਬਦ ਸਵਾਰੇ ਪੂਣਾ ਦੀ ਆਪ ਪਤ ਰਖਸੀ ਮੇਰਾ ਪਿਆਰਾ ਸਰਨਾਗਤ ਪਏ ਗੁਰ ਦਵਾਰੇ ਨਾਨਕ ਗੁਰਮੁਖ ਸੇ ਸੁਹੇਲੇ ਭਏ ਮੁਖ ਊਜਲ ਦਰਬਾਰੀ ਪੌੜੀ ਇਸਤਰੀ ਪੁਰਖ ਬਹੁ ਪ੍ਰੀਤ ਮੇਲੇ ਮੋਹ ਵਧਾਇਆ ਪੁੱਤਰ ਕਲਤਰ ਨਿਤ ਵੇਖੈ ਵਿਗਸੈ ਮੋਹਿ ਮਾਇਆ ਦੇਸ ਪਰਦੇਸ ਧਨ ਚਰਾਏ ਆਣ ਮੋਹੇ ਪਾਇਆ ਅੰਤ ਹੋਐ ਵੈਰ ਵਿਰੋਧ ਕੋ ਸਕੈ ਨਾ ਛਡਾਇਆ ਨਾਨਕ ਵਿਣ ਨਾਮੈ ਧ੍ਰਿਗ ਮੋਹ ਜਿਤ ਲੱਗ ਦੁਖ ਪਾਇਆ ਸਲੋਕ ਮਹਲਾ ਤੀਜਾ ਗੁਰਮਖੇ ਅੰਮ੍ਰਿਤ ਨਾਮ ਹੈ ਜਿਤ ਖਾਧੈ ਸਭ ਭੁਖ ਜਾਏ ਕ੍ਰਿਸ਼ਨਾ ਮੂਲ ਨਾ ਹੋਵੇਈ ਨਾਮ ਵਸੈ ਮਨ ਆਏ ਬਿਨ ਨਾਵੇਂ ਜੇ ਹੋਰ ਖਾਣਾ ਤਿਤ ਰੋਗ ਲੱਗੇ ਤਨ ਧਾਏ ਨਾਨਕ ਰਸ ਕਸ ਸ਼ਬਦ ਸਲਾਹਣਾ ਆਪੇ ਲਏ ਮਲਾਏ ਮਹਲਾ ਤੀਜਾ ਜੀਆ ਅੰਦਰ ਜੀਉ ਸ਼ਬਦ ਹੈ ਜਿਤ ਸਹਿ ਮੇਲਾਵਾ ਹੋਈ ਬਿਨ ਸ਼ਬਦੈ ਜਗ ਹਨੇਰ ਹੈ ਸ਼ਬਦੇ ਪ੍ਰਗਟ ਹੋਏ ਪੰਡਤ ਮੋਨੀ ਪਰ ਪੜ ਥੱਕੇ ਇਕ ਥੱਕੇ ਤਨ ਧੋਏ ਬਿਨ ਸ਼ਬਦੈ ਕਿਨਾਂ ਨਾ ਪਾਇਉ ਦੁਖੀਏ ਚੱਲੇ ਰੋਏ ਨਾਨਕ ਨਦਰੀ ਪਾਈਐ ਕਰਮ ਪ੍ਰਾਪਤ ਹੋਏ ਪੌੜੀ ਇਸਤਰੀ ਪੁਰਖੈ ਅਤਿ ਨੇਹ ਬਹਿ ਮੰਦ ਪਕਾਇਆ ਦਿਸਦਾ ਸਭ ਕਿਸ ਚੱਲ ਸੇ ਮੇਰੇ ਪ੍ਰਭ ਪਹਾਇਆ ਕਿਉ ਰਹੀਐ ਫਿਰ ਜੱਗ ਕੋ ਕੱਢੋ ਉਪਾਇਆ ਗੁਰ ਪੂਰੇ ਕੀ ਚਾ ਕਰੀ ਫਿਰ ਕੰਧ ਸਵਾਇਆ ਨਾਨਕ ਬਖਸ਼ ਮਲਾਇਨ ਹਰ ਨਾਮ ਸੁਮਾਇਆ ਸਲੋਕ ਮਹਲਾ ਤੀਜਾ ਮਾਇਆ ਮੋਹਿ ਵਿਸਾਰਿਆ ਗੁਰ ਕਾ ਭਉ ហេਤ ਅਪਾਰ ਲੋਭ ਲਹਿਰ ਸੁਧ ਮਤ ਗਈ ਸਚ ਨਾ ਲਗੈ ਪਿਆਰ ਗੁਰਮੁਖ ਜਿਨਾਂ ਸ਼ਬਦ ਮਨ ਵਸੈ ਦਰਗਾਹ ਮੂਖ ਦਵਾਰ ਨਾਨਕ ਆਪੇ ਮੇਲ ਲਈ ਆਪੇ ਬਖਸ਼ਣ ਹਾਰ ਮਹਲਾ ਚੌਥਾ ਨਾਨਕ ਜਿਸ ਬਿਨ ਘੜੀ ਨਾ ਜੀਵਣਾ ਵਿਸਰੇ ਸਰੈ ਨਾ ਬਿੰਦ ਤਿਸ ਸਿਉ ਕਿਉ ਮਨ ਰੂਸੀ ਐ ਜਿਸੈ ਹਮਾਰੀ ਚਿੰਦ ਮਹੱਲਾ ਚੌਥਾ ਸਾਹਮਣੇ ਆਇਆ ਚਿਮ ਚਿਮਾ ਹਰ ਗੁਰਮੁਖ ਨਾਮ ਧਿਆਇ ਦੁਖ ਭੁਖ ਕਾੜਾ ਸਭ ਚੁਕਾਏ ਸੀ ਮਿਹੂ ਉੱਠਾ ਸਹਿਬਰ ਲਾਏ ਸਭ ਧਰਤ ਪਈ ਹਰਿਆਵਲੀ ਅੰਨ ਜੰਮਿਆ ਬੋਹਲ ਲਾਏ ਹਰ ਅਕਿੰਤ ਬੁਲਾਵੇ ਕਿਰਪਾ ਕਰ ਹਰਿਆਪੇ ਪਾਵੈ ਥਾਹੀਂ ਹਰ ਕਿਸੈ ਧਿਆਵੋ ਸੰਤ ਜਨੋ ਜੋ ਅੰਤੇ ਲਏ ਛਡਾਏ ਹਰ ਕੀਰਤ ਭਗਤ ਆਨੰਦ ਹੈ ਸਦਾ ਸੁਖ ਵਸੈ ਮਨ ਆਏ ਜਿਨਾਂ ਗੁਰਮੁਖ ਨਾਮ ਅਰਾਧਿਆ ਤਿਨਾਂ ਦੁਖ ਭੁਖ ਲਹਿ ਜਾਏ ਜਨ ਨਾਨਕ ਤ੍ਰਿਪਤਾ ਗਾਏ ਗੁਣ ਹਰ ਦਰਸ਼ਨ ਦੇਹੁ ਸੁਭਾਏ ਪੌੜੀ ਗੁਰਪੂਰੇ ਕੀ ਦਾਤ ਨਿਤ ਦੇਵੈ ਚੜੈ ਸਵਾਈਆ ਤੁਸ ਦੇਵੈ ਆਪ ਦਇਾਲ ਨਾ ਛਪੈ ਛਪਾਈਆ ਹਿਰਦੈ ਕਵਲ ਪ੍ਰਗਾਸ ਹੁਨ ਮਨ ਲਿਵਲਾਈਆ ਜੇ ਕੋ ਕਰੇ ਉਸ ਦੀ ਰੀਸ ਸਿਰ ਛਾਈ ਪਾਈਆ ਨਾਨਕ ਅਪਣ ਕੋਏ ਨਾ ਸਕੈ ਪੂਰੇ ਸਤਗੁਰ ਕੀ ਵਡਿਆਈਆ ਸ਼ਲੋਕ ਮਹਲਾ 3 ਅਮਰ ਵੀ ਪ੍ਰਵਾਹ ਹੋ ਹੈ ਤਿਸ ਨਾਲ ਸਿਆਣਪ ਨਾ ਚੱਲਈ ਨਾ ਹੁਜਤ ਕਰਨੀ ਜਾਏ ਆਪ ਛੋੜ ਸਰਨਾਏ ਪਵੇ ਮੰਨ ਲਏ ਰਜਾਏ ਗੁਰਮੁਖ ਜਮ ਡੰਡ ਨਾ ਲੱਗੇ ਹਉ ਮੈਂ ਵਿੱਚੋਂ ਜਾਏ ਨਾਨਕ ਸੇਵਕ ਸੋਈ ਆਖੀਐ ਜੇ ਸੱਚ ਰਹੇ ਲਿਵ ਲਾਏ ਮਹੱਲਾ ਤੀਜਾ ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣਪ ਹਉ ਮੈਂ ਮੇਰੀ ਬਹੁ ਕਰਮ ਕਮਾਵਹਿ ਲੋਭ ਮੋਹ ਵਿਆਪੀ ਹਉ ਮੈਂ ਕਦੇ ਨਾ ਚੂਕੈ ਫੇਰੀ ਨਾਨਕ ਆਪ ਕਰਾਹਿ ਕਰਤਾ ਜੋ ਤਿਸ ਪਾਵੈ ਸਾਈ ਗੱਲ ਚੰਗੇਰੀ ਪੌੜੀ ਮਹੱਲਾ ਪੰਜਵਾਂ ਸੱਚ ਖਾਣਾ ਸੱਚ ਪਹਿਨਣਾ ਸੱਚ ਨਾਮ ਆਧਾਰ ਗੁਰਪੂਰੈ ਮੇ ਲਾਇਆ ਪ੍ਰਭ ਦੇਵਨ ਹਾਰ ਭਾਗ ਪੂਰਾ ਤਿਨ ਜਾਗਿਆ ਜਪਿਆ ਨਰੰਕਾਰ ਸਾਧੂ ਸੰਗਤ ਲੱਗਿਆ ਤਰਿਆ ਸੰਸਾਰ ਨਾਨਕ ਸਿਫਤ ਸਲਾਹਾ ਕਰ ਪ੍ਰਭ ਕਾਜੈ ਕਾਰ ਸਲੋਕ ਮਹਲਾ 5 ਸਬੇ ਜੀ ਸੰਭਾਲ ਆਪਣੀ ਮਿਹਰ ਕਰ ਅਨ ਪਾਣੀ ਮੋਚਿ ਉਪਾਏ ਦੁਖ ਦਾਲਦ ਭਨ ਤਰ ਅਰਦਾਸ ਸੁਣੀ ਦਾ ਤਾਰ ਹੋਈ ਸਿਸ਼ਟ ਠਰ ਲੇ ਵੋ ਕੰਥ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਇ ਪ੍ਰਭ ਕਾ ਸਫਲ ਘਰ ਮਹੱਲਾ ਪੰਜਵਾ ਉੱਠੇ ਮੇਗ ਸੁਹਾਵਣੇ ਹੁਕਮ ਕੀਤਾ ਕਰਤਾਰ ਰਿਜਕ ਉਪਾਇ ਉਹਨੇ ਅਗਲਾ ਠਾਂਡ ਪਈ ਸੰਸਾਰ ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਨਹਾਰ ਕੀਤਾ ਲੋੜ ਹੈ ਸੋ ਕਰਹਿ ਨਾਨਕ ਸਦ ਬਲੇਹਾਰ ਪੌੜੀ ਵੱਡਾ ਆਪ ਅਗੰਮ ਹੈ ਵੱਡੀ ਵਡਿਆਈ ਗੁਰ ਸ਼ਬਦੀ ਵੇਖ ਵਿਗਸਿਆ ਅੰਤਰ ਸ਼ਾਂਤ ਆਈ ਸਬੇ ਆਪੇ ਆਪ ਵਰਤਦਾ ਆਪੇ ਹੈ ਭਾਈ ਆਪ ਨਾਥ ਸਭ ਨੱਥੀਆਂ ਸਭ ਹੁਕਮ ਚਲਾਈ ਨਾਨਕ ਹਰ ਭਾਵੈ ਸੋ ਕਰੇ ਸਭ ਚੱਲੇ ਰਜਾਈ ਸੋ